ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani. ਨੈਸ਼ਨਲ ਕੈਪੀਟਲ ਯਾਨੀ ਕਿ ਲਾਲ ਕਿਲੇ ਦੇ ਕੋਲ ਕਾਰ ਦੇ ਵਿੱਚ ਧਮਾਕਾ, ਔਰ ਧਮਾਕਾ ਇੰਨਾ ਖਤਰਨਾਕ ਹੈ ਕਿ ਲੋਕਾਂ ਦੀਆਂ ਡੈੱਡ ਬਾਡੀਆਂ ਜਿਹੜੀਆਂ ਨੇ ਉਹ ਸੜਕਾਂ ਦੇ ਉੱਤੇ ਦੋ ਹਿੱਸੇ ਦੇ ਵਿੱਚ ਪਈਆਂ ਨੇ। ਔਰ ਅਜੇ ਤੱਕ ਹਾਲਾਂਕਿ ਅਧਿਕਾਰਤ ਤੌਰ ਤੇ ਕੋਈ ਪੁਸ਼ਟੀ ਨਹੀਂ ਹੈ ਵੀ ਕਿੰਨਿਆਂ ਦੀ ਮੌਤ ਹੈ, ਪਰ ਜਿਸ ਹਿਸਾਬ ਦੇ ਨਾਲ ਅਸੀਂ ਵਿਜ਼ੂਅਲ ਦੇਖ ਰਹੇ ਹਾਂ, ਦੋ ਲੋਕ ਤੇ ਸੜਕਾਂ ਦੇ ਉੱਤੇ ਉਹਨਾਂ ਦੀਆਂ ਲਾਸ਼ਾਂ ਚਿਥੜੇ ਦੇ ਰੂਪ ਦੇ ਵਿੱਚ ਪਈਆਂ ਨਜ਼ਰ ਆ ਰਹੀਆਂ ਨੇ। ਪਰ ਲੋਕ ਜਿਹੜੇ ਚਸ਼ਮਦੀਦ ਨੇ ਉਹ ਦੱਸਦੇ ਨੇ ਕਿ 17 ਗੱਡੀਆਂ ਤਕਰੀਬਨ ਇਹਦੇ ਨਾਲ ਪ੍ਰਭਾਵਿਤ ਹੋਈਆਂ ਨੇ ਔਰ ਇਸ ਤੋਂ ਇਲਾਵਾ ਜਿਹੜੀ ਹੈ ਤਿੰਨ ਤੋਂ ਚਾਰ ਲੋਕ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਕਿ ਜ਼ਖਮੀ ਨੇ। ਪਰ ਜ਼ਖਮੀਆਂ ਦੀ ਜਿਸ ਹਿਸਾਬ ਦੇ ਨਾਲ ਲਾਸ਼ਾਂ ਅਸੀਂ ਦੇਖੀਆਂ ਨੇ, ਰੂਹ ਕੰਬ ਜਾਂਦੀ ਹੈ। ਦਿੱਲੀ ਦੇ ਲਾਲ ਕਿਲਾ, ਜਿੱਥੋਂ ਆਪਾਂ ਕਹਿ ਲਈਏ ਕਿ ਮੈਟਰੋ ਸਟੇਸ਼ਨ ਦਾ ਗੇਟ ਨੰਬਰ 1 ਹੈ, ਉਸ ਦੇ ਕੋਲੇ ਗੱਡੀ ਖੜੀ ਸੀ। ਲਾਜਪਤ ਮਾਰਕੀਟ ਹੈ ਇਹ ਔਰ ਇਹ ਭੀੜ ਭੜੱਕੇ ਵਾਲਾ ਏਰੀਆ। ਕੀ ਕਿਸੇ ਨੇ ਪਲਾਨ ਕਰਕੇ ਇੱਥੇ ਕੁਝ ਖੜਾਇਆ ਹੋਇਆ ਸੀ, ਜਾਂ ਫਿਰ ਇਹ ਸੁਸਾਈਡਲ ਅਟੈਕ ਹੈ, ਜਾਂ ਫਿਰ ਕਿਸੇ ਦੀ CNG ਵਾਲੀ ਕਾਰ ਜਿਹੜਾ ਉਹਦਾ ਸਿਲੰਡਰ ਫਟਿਆ ਹੈ? ਅਜੇ ਤੱਕ ਕੁਝ ਨਹੀਂ ਹੈ, ਪਰ ਨੈਸ਼ਨਲ ਇਨਵੈਸਟੀਗੇਸ਼ਨ ਟੀਮਾਂ ਪਹੁੰਚ ਗਈਆਂ ਨੇ। ਦਿੱਲੀ ਦੇ ਵਿੱਚ ਅਲਰਟ ਹੈ, ਸੇਫ ਰਹੋ। ਜੇ ਤੁਹਾਨੂੰ ਲੱਗਦਾ ਹੈ ਕਿ ਕੁਝ ਕੋਈ ਵਸਤ ਜਿਹੜੀ ਹੈ ਕਿਸੇ ਸਟੇਸ਼ਨ ਦੇ ਕੋਲ ਜਾਂ ਪਬਲਿਕ ਜਗ੍ਹਾ ਦੇ ਉੱਤੇ ਪਈ ਹੈ ਤੇ ਉਸ ਨੂੰ ਰਿਪੋਰਟ ਜ਼ਰੂਰ ਕਰੋ। ਫਿਲਹਾਲ ਆਪਣੇ ਘਰਾਂ ਦੇ ਵਿੱਚ ਰਹੋ, ਭੀੜ ਵਾਲੇ ਏਰੀਆ ਦੇ ਵਿੱਚ ਨਾ ਜਾਓ, ਕਿਉਂਕਿ ਇਹ ਜ਼ਰੂਰੀ ਹੈ ਕਿ ਇਦਾਂ ਦੇ ਹਾਲਾਤਾਂ ਦੇ ਵਿੱਚ ਅਸੀਂ ਸਰਕਾਰ ਦੇ ਨਾਲ, ਪ੍ਰਸ਼ਾਸਨ ਦੇ ਨਾਲ ਤੇ ਜਿਹੜੀਆਂ ਫੋਰਸਸ ਬਾਹਰ ਖੜੀਆਂ ਨੇ ਉਹਨਾਂ ਦੇ ਨਾਲ ਕੋਆਪਰੇਟ ਕਰੀਏ। ਸਤਿ ਸ਼੍ਰੀ ਅਕਾਲ।